ਓਕੇ ਕੰਮ ਠੀਕ ਹੈ ਜੀ। ਤੇ ਲਓ ਭਾਈ, ਚੱਲਿਆ ਜੀ ਟਰੈਕਟਰ। ਚੰਗਾ ਟਰੈਕਟਰ ਆ ਬਾਈ, ਕਿਸੇ ਨੇ ਅਰਜਨ ਲੈਣਾ ਹੋਇਆ ਪੰਜ ਸੌ ਪਚਵੰਜਾ, ਗਿਆਰਾਂ ਮਾਡਲ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਤਾਂ ਬਾਈ ਆ ਜਿਓ ਤੇ ਜਾਇਜ਼ ਰੇਟ ਤੇ ਦੇ ਦਾਂਗੇ। ਰਿਮਾਂ ਰੂਮਾਂ ਦਾ ਰੰਗ ਚੈੱਕ ਕਰੋ, ਟਰੈਕਟਰ ਸਾਰਾ ਜੈਨੂਅਨ ਆ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਆਪਾਂ ਨੇ ਪਰਸੋਂ ਬਲੌਗ ਪਾਏ ਸੀ Swaraj ਅੱਠ ਸੌ ਪਚਵੰਜਾ ਦਾ, ਥ੍ਰੀ ਸਪੀਡ, ਦੋ ਹਜ਼ਾਰ ਬਾਈ ਮਾਡਲ, ਤੇ ਬਾਈ ਸੌਦਾ ਹੋਇਆ ਜੀ ਟਰੈਕਟਰ ਦਾ ਇਹਦਾ। ਤੇ ਵਿੱਚ ਆਪਾਂ ਨੇ ਇੱਕ ਅਰਜਨ ਟਰੈਕਟਰ ਕੱਟਿਆ, ਉਹ ਖੜਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਠੀਕ ਹੈ ਜੀ। ਤੇ ਉਹ ਟਰੈਕਟਰ ਵਿੱਚ ਕੱਟਿਆ ਆਪਾਂ ਨੇ ਗਿਆਰਾਂ ਮਾਡਲ, ਉਹਦੇ ਵਿੱਚ ਆਹ ਟਰੈਕਟਰ ਦਿੱਤਾ ਬਾਈ ਇਹਨਾਂ ਨੂੰ। ਉਹ ਵੀ ਟਰੈਕਟਰ ਵਧੀਆ, ਰੇਟ ਜਾਇਜ਼ ਆ ਟਰੈਕਟਰ ਦਾ, ਕਿਸੇ ਵੀਰ ਨੇ ਲੈਣਾ ਹੋਇਆ। ਰੋਪੜ ਦਾ ਹੀ ਨੰਬਰ ਹੈ ਟਰੈਕਟਰ ਦਾ, ਐਂਡ ਦੇ ਵਿੱਚ ਵੀਡੀਓ ਦੇ ਦਿਖਾ ਵੀ ਦਿੰਦੇ ਆ। ਤੇ ਬਾਈ ਥੋੜ੍ਹਾ ਜਿਹਾ ਬਾਈ ਜੱਕਦੇ ਆ ਵੀਡੀਓ ਬਣਾਉਣ ਤੋਂ। ਬਾਈ ਕਹਿੰਦੇ ਯਾਰ ਸਾਡੀ ਵੀਡੀਓ ਨਾ ਬਣਾਓ, ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹਰੇਕ ਬੰਦਾ ਕੈਮਰੇ ਮੂਹਰੇ ਆਉਣ ਦੇ ਉੱਤੇ ਥੋੜ੍ਹਾ ਜੱਕਦਾ। ਬਾਕੀ ਟਰੈਕਟਰ ਬਾਰੇ ਤਾਂ ਬਾਈ ਆਪਾਂ ਤੁਹਾਨੂੰ ਸਾਰਾ ਕੋਈ ਜੋ ਵੀ ਗੱਲਬਾਤ ਆ ਦੱਸੀ ਵੀ ਉਹਦੀ। ਬਾਈ ਮਾਡਲ ਟਰੈਕਟਰ ਦਾ ਆਪਣਾ, ਥ੍ਰੀ ਸਪੀਡ ਦਾ ਤੇ ਹੈਗਾ ਚੌਦਾਂ ਦੇ ਟਾਇਰਾਂ ਵਾਲਾ ਤਾਂ, ਠੀਕ ਹੈ ਜੀ। ਤੇ ਜਿਹੜਾ ਅਰਜਨ ਟਰੈਕਟਰ ਵੀ ਹੈ ਵੀ ਬਾਈ ਨੇ ਤਕਰੀਬਨ ਕਾਫੀ ਟਾਈਮ ਹੋ ਗਿਆ ਆਪਾਂ ਤੋਂ ਹੀ ਲੈ ਗਏ ਸੀਗੇ। ਤੇ ਚਲੋ ਇਹਨਾਂ ਨੇ ਆਹ ਟਰੈਕਟਰ ਦੇਖਿਆ, ਇਹਨਾਂ ਨੂੰ ਟਰੈਕਟਰ ਵਧੀਆ ਲੱਗਿਆ, ਚਲੋ ਅੱਠ ਸੌ ਪਚਵੰਜਾ ਲੈਣ ਦਾ ਮੂਡ ਬਣ ਗਿਆ ਬਾਈ ਇਹਨਾਂ ਦਾ, ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਦਾ ਧੰਨਵਾਦ ਹੈ। ਏਰੀਆ ਬਾਈ ਇਹਨਾਂ ਦਾ ਨੂਰਪੁਰ ਬੇਦੀ ਹੈ ਜੀ, ਠੀਕ ਹੈ ਜੀ। ਨੂਰਪੁਰ ਏਰੀਆ ਤੁਹਾਨੂੰ ਪਤਾ ਬਾਈ ਬਹੁਤ ਵੀਰ ਚਾਹਵਾਨ ਹੈ ਇਹਦੇ ਸਵਰਾਜ ਦੇ, ਠੀਕ ਹੈ ਜੀ। ਤੇ ਜਿੰਨੇ ਵੀ ਵੀਰ ਟਰੈਕਟਰ ਨੂੰ ਦੇਖਣ ਆਏ ਆ ਬਾਈ, ਬਾਅਦ ਚ ਵੀ ਕੱਲ੍ਹ ਮੇਰੇ ਵੀਰ ਦੋ ਤਿੰਨ ਹੋਰ ਦੇਖਣ ਆਏ, ਕਿਉਂਕਿ ਸੌਦਾ ਪਹਿਲਾਂ ਹੋ ਗਿਆ ਸੀ ਟਰੈਕਟਰ ਦਾ। ਤੇ ਚਲੋ ਇੱਕ ਚੀਜ਼ ਆਪਾਂ ਇੱਕ ਬੰਦੇ ਨੂੰ ਦੇ ਸਕਦੇ ਹਾਂ ਜੀ। ਤੇ ਚੰਗੀ ਚੀਜ਼ ਆ ਜਿਹੜੀ ਬਾਈ ਤੁਹਾਨੂੰ ਅੱਗੇ ਵੀ ਦੱਸਦਾ ਜੀ, ਮਾੜੀ ਮੋਟੀ ਦਸ ਪੰਦਰਾਂ ਵੀਹ ਹਜ਼ਾਰ ਉੱਪਰ ਥੱਲੇ ਵੀ ਰੇਟ ਦੇ ਹਿਸਾਬ ਨਾਲ ਵਿਕ ਜਾਂਦੀ ਹੁੰਦੀ ਆ। ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਟਰੈਕਟਰ ਲਈਏ, ਚੰਗਾ ਲਈਏ, ਠੀਕ ਹੈ ਜੀ। ਤੇ ਘੱਟ ਚੱਲਿਆ ਵਾ ਟਰੈਕਟਰ, ਸਿਰਫ ਦੋ ਸੌ ਸੱਤਰ ਘੰਟੇ ਟਰੈਕਟਰ ਚੱਲਿਆ ਹੋਇਆ ਤਾਂ ਆਪਾਂ ਤੁਹਾਨੂੰ ਮੀਟਰ ਤੇ ਵੀ ਦਿਖਾ ਦਿੰਦੇ ਹਾਂ। ਕਈ ਵੀਰ ਤਾਂ ਮੰਨੇ ਨਹੀਂ, ਕਹਿੰਦੇ ਬਾਈ ਇੰਨਾ। ਆਹ ਦੇਖੋ, ਲਓ ਜੀ, ਸਿਰਫ ਦੋ ਸੌ ਸੱਤਰ ਘੰਟੇ ਟਰੈਕਟਰ ਦੀ ਚਲਾਈ ਹੋਈ ਤੀ। ਟਾਇਰ ਸਮਝ ਲਓ ਪਚਾਨਵੇਂ ਪੈਸੇ ਟਰੈਕਟਰ ਦੇ ਨਾਲ ਦੇ ਸੀਗੇ ਜੀ। ਤੇ ਬਾਕੀ ਚਲੋ ਵੀਰ ਨੂੰ ਲੈਣਾ ਕਰੇ ਜਿਹੜੇ ਬਾਈ ਇਹਨਾਂ ਨੇ ਲਿਆ ਜੀ ਟਰੈਕਟਰ, ਠੀਕ ਹੈ ਜੀ। ਤੇ ਸਿਰਫ ਟਰੈਕਟਰ ਦੀ ਇੱਕੋ ਮੇਰੇ ਹਿਸਾਬ ਨਾਲ ਸਰਵਿਸ ਹੋਈ ਵੀ ਹੋਣੀ ਆ। ਲਓ ਜੀ, ਬਾਕੀ ਹੋਰ ਵੀ ਟਰੈਕਟਰ ਉਮੀਦ ਆ ਵੀ ਆਪਣੇ ਕੋਲ ਆ ਜਾਊਗੇ ਦੋ ਚਾਰ ਦਿਨ ਦੇ ਵਿੱਚ ਵਿੱਚ। ਤੇ ਕੋਈ ਹੋਰ ਟਰੈਕਟਰ ਆਇਆ ਚੰਗਾ ਤਾਂ ਆਪਾਂ ਤੁਹਾਡੇ ਨਾਲ ਉਹਦੀ ਵੀਡੀਓ ਸ਼ੇਅਰ ਕਰਾਂਗੇ ਜੀ, ਠੀਕ ਹੈ ਜੀ। ਤੇ ਬਾਕੀ ਬਹੁਤ ਸਾਰੇ ਵੀਰ ਉੱਦਾਂ ਵੀ ਫੋਟੋਆਂ ਫੋਟੋਆਂ ਪਾਉਂਦੇ ਰਹਿੰਦੇ ਬਈ ਟਰੈਕਟਰਾਂ ਦੀਆਂ। ਆਪਣਾ ਥੋੜ੍ਹਾ ਜਿਹਾ ਮਨ ਬਣਾਇਆ ਹੋਇਆ ਵੀ ਆਪਣਾ ਥੋੜ੍ਹਾ ਚੰਗਾ ਟਰੈਕਟਰ ਲੈ ਕੇ ਵੇਚਣਾ, ਠੀਕ ਹੈ ਜੀ। ਤੇ ਬਾਕੀ ਹੁਣ ਬਾਈ ਨੂੰ ਕਰ ਦਈਏ ਵਿਦਾ, ਤੇ ਬਾਈ ਨੇ ਜਾਣਾ ਦੂਰ ਥੋੜ੍ਹਾ ਨੂਰਪੁਰ ਬੇਦੀ ਏਰੀਏ ਤੇ। ਤੁਹਾਨੂੰ ਬਾਈ ਦਾ ਟਰੈਕਟਰ ਵੀ ਦਿਖਾਉਣਾ ਵਿੱਚ ਅਰਜਨ ਜਿਹੜਾ ਕੱਟਿਆ ਵਿੱਚ। ਤੇ ਬਾਕੀ ਬਾਈ ਬਾਈ ਨੂੰ ਵਾਧਾ ਕਰੇ, ਬਾਈ ਨੇ ਬਹੁਤ ਮਾਣ ਕਰਿਆ ਆਪਣੇ ਤੇ। ਤੇ ਬਾਈ ਕਹਿੰਦਾ ਤੁਹਾਡੇ ਭਰੋਸੇ ਤੇ ਲਿੱਤਾ ਟਰੈਕਟਰ ਆਪਾਂ ਨੇ, ਤੇ ਬਾਈ ਨੂੰ ਵੀ ਫੁੱਲ ਜ਼ਿੰਮੇਵਾਰੀ ਦਿੱਤੀ ਆ, ਠੀਕ ਹੈ ਜੀ। ਆਵਾਜ਼ ਤੇ ਪਤਾ ਲੱਗ ਜਾਂਦਾ ਬਾਈ ਟਰੈਕਟਰ ਦੀ। ਤੇ ਉਹ ਬਾਈ ਆਇਓ ਇਸ਼ਾਰਾ ਕਰਦੇ ਹੱਥ ਨਾਲ, ਓਕੇ ਕੰਮ ਠੀਕ ਹੈ ਜੀ। ਤੇ ਲਓ ਭਾਈ, ਤੇ ਬਾਈ ਇੱਕ ਵਾਰ ਤੇਲ ਪਾਣੀ ਬਾਈ ਨੂੰ ਚੈੱਕ ਕਰਾ ਦਈਏ, ਤੁਹਾਨੂੰ ਪਤਾ ਜ਼ਰੂਰੀ ਹੁੰਦਾ। ਲੋ ਵੀਰੋ, ਆਪਣੇ ਕੋਲ ਇੱਕ ਫੋਰਡ ਵੀ ਆਇਆ ਵਾ ਜੀ। ਇਹ ਫੋਰਡ ਵੈਸੇ ਆਪਾਂ ਨੇ ਸੇਲ ਕੀਤਾ ਵਾ ਜੀ, ਤੇ ਇਹਦਾ ਟਰੈਕਟਰ ਦਾ ਕੰਮ ਚੱਲ ਰਿਹਾ ਮਾੜਾ ਮੋਟਾ। ਪਲੇਟਫਾਰਮ ਲਵਾਇਆ ਬਾਈ ਇਹਨੂੰ, ਦੇਖੋ ਕਿੰਨਾ ਘੈਂਟ, ਤੇ ਰੇਟ ਵੀ ਜਮਾਂ ਹੀ ਜਾਇਜ਼। ਕਰਾਲੀ ਤੋਂ ਲੱਗਿਆ ਬਾਈ ਇਹ। ਅਜੇ ਇਹਨੂੰ ਟਰੈਕਟਰ ਨੂੰ ਰੰਗ ਰੁੰਗ ਹੋਣਾ ਹੈ, ਇੱਕ ਦੋ ਥੋੜ੍ਹੇ ਜਿਹੇ ਮਕੈਨੀਕਲ ਕੰਮ ਸੀਗੇ ਤਾਂ ਕਰਕੇ ਟਰੈਕਟਰ ਆਪਣੇ ਕੋਲ ਆਇਆ ਵਾ। ਟਰੈਕਟਰ ਆਪਾਂ ਹੀ ਦਿੱਤਾ ਸੀਗਾ ਇਹ, ਠੀਕ ਹੈ ਜੀ। ਤੇ ਵਧੀਆ ਟਰੈਕਟਰ ਹੈ। ਤੇ ਪਲੇਟਫਾਰਮ ਸਿਰਫ ਬਾਈ ਇਹ ਇੱਕੀ ਬਾਈ ਹਜ਼ਾਰ ਦੇ ਵਿੱਚ ਲੱਗਿਆ, ਪੂਰਾ ਵਧੀਆ ਪਲੇਟਫਾਰਮ ਲਾਇਆ ਬਾਈ ਨੇ ਐਨ, ਠੀਕ ਹੈ ਜੀ। ਬਾਕੀ ਰੰਗ ਰੁੰਗ ਹੋਏ ਤਾਂ ਤੁਹਾਨੂੰ ਪੂਰਾ ਵਧੀਆ ਲੱਗੂਗਾ। ਇੱਧਰੋਂ ਵੀ ਚੈੱਕ ਕਰੋ, ਇਹਦਾ ਲਿਫਟ ਦਾ ਪੰਪ ਪਾਇਆ ਜੀ ਨਵਾਂ, ਤਾਂ ਕਰਕੇ ਥੋੜ੍ਹੀ ਲੀਕੇਜ ਹੋਈ ਵੀ ਆ। ਤੇ ਆਹ ਦੇਖੋ ਬਾਈ, ਪੂਰਾ ਵਧੀਆ ਹੈਵੀ ਪਲੇਟਫਾਰਮ ਲਾਇਆ ਹੈ ਨਾ, ਚੈੱਕ ਕਰੋ, ਠੀਕ ਆ ਜੀ। ਇਹਨੂੰ ਟਾਇਰ ਟੂਰ ਪੈਣੇ ਹਜੇ ਟਰੈਕਟਰ ਨੂੰ, ਤੇ ਬਾਕੀ ਇੰਜਣ ਉਂਜਣ ਦਾ ਪੂਰਾ ਵਧੀਆ ਟਰੈਕਟਰ। ਪ੍ਰੈਸ਼ਰ ਪ੍ਰੂਸ਼ਰ ਦੇਖੋ ਇਹਦਾ ਫੁੱਲ ਐਨ। ਕਰ ਨਾਲ ਆਇਆ ਪਹਿਲਾਂ ਕਰ। ਲੋ ਜੀ, ਬਾਕੀ ਜਿੱਦਣ ਪੂਰਾ ਤਿਆਰ ਹੋਊਗਾ ਆਪਾਂ ਤੁਹਾਨੂੰ ਇਹ ਵੀਡੀਓ ਪਾਵਾਂਗੇ। ਰੰਗ ਕਰਾਉਣਾ ਆਪਾਂ ਤਾਂ ਰੋਪੜ ਤੋਂ ਹੀ, ਠੀਕ ਹੈ ਜੀ। ਤੇ ਆਪਣੇ ਕਿਸੇ ਖਾਸ ਵੀਰ ਨੇ ਲਿਆ ਟਰੈਕਟਰ ਆਪਾਂ ਤੋਂ। ਲੋ ਜੀ, ਇੰਜਣ ਉਂਜਣ ਦਾ ਤਾਂ ਬਾਈ ਪੂਰਾ ਵਧੀਆ ਟਰੈਕਟਰ ਹੈ ਨਾ। ਟਾਇਰ ਪਿਛਲੇ ਨੂੰ ਬੜੇ ਪੈਣਗੇ ਚੌਦਾਂ ਦੇ। ਇੱਕ ਵਾਰ ਆਪਾਂ ਤੁਹਾਨੂੰ ਬਣੇ ਤੇ ਇਹਨੂੰ ਪੂਰਾ ਵਧੀਆ ਦਿਖਾ ਦਾਂਗੇ ਕੀ ਚੀਜ਼ ਬਣੀ ਆ। ਤੇ ਬਾਈ ਆਹ ਟਰੈਕਟਰ ਆਪਣੇ ਕੋਲ ਅਰਜਨ ਆਇਆ ਜੀ, ਵਿੱਚ ਜਿਹੜਾ ਕੱਟਿਆ ਧੋਤਾ ਧੂਤਾ ਕੁਛ ਨਹੀਂ ਹੈਗਾ, ਜਿਵੇਂ ਦਾ ਆਇਆ ਹੋਇਆ ਬਾਈ ਨੇ ਉਦਾਂ ਹੀ ਤੁਹਾਨੂੰ ਵੀਡੀਓ ਪਾ ਰਹੇ ਹਾਂ ਜੀ। ਗਿਆਰਾਂ ਮਾਡਲ ਆ, ਰੋਪੜੇ ਨੰਬਰ ਹੈ ਜੀ। ਪਿਛਲੇ ਟਾਇਰ ਬਾਈ ਚਾਲੀ ਕੁ ਪੈਸੇ ਆ ਸਹੀ ਐਮ ਆਰ ਐਫ ਦੇ, ਮੁਰਲੇ ਟਾਇਰ ਤਕਰੀਬਨ ਅੱਸੀ ਕੁ ਪੈਸੇ ਆ ਐਮ ਆਰ ਐਫ ਦੇ, ਰੇਡੀਅਲ ਜੇ ਟਾਇਰ ਪਏ ਹੋਏ ਆ ਜੀ, ਠੀਕ ਹੈ ਜੀ। ਤੇ ਬੰਪਰ ਲੱਗਿਆ ਹੋਇਆ ਬਾਈ, ਦੇਖੋ ਟਰੈਕਟਰ ਵਧੀਆ ਬਾਈ, ਓਰੀਜਨਲ ਆ ਸਾਰੇ ਟਰੈਕਟਰ। ਤੇ ਸਾਈਡ ਗੇਅਰ ਆ। ਇਹਦਾ ਮੁੱਲ ਬਾਈ ਆਪਾਂ ਤੁਹਾਨੂੰ ਜਾਇਜ਼ ਜਿਹਾ ਹੀ ਦੇਣਾ, ਬਹੁਤਾ ਕੋਈ ਰੇਟ ਜ਼ਿਆਦਾ ਨਹੀਂ ਹੈਗਾ। ਟਰੈਕਟਰ ਵੀ ਵਧੀਆ, ਮੀਟਰ ਮੂਟਰ ਬਾਈ ਨੇ ਤਕਰੀਬਨ ਸਾਰੇ ਨਵੇਂ ਪਵਾਏ ਹੋਏ ਆ। ਤੇ ਆਹ ਤਾਂ ਇੱਕ ਟਰੈਕਟਰ ਬਾਈ ਬਸ ਵਧੀਆ ਕਰਕੇ ਲੈ ਗਿਆ ਆਪਾਂ ਤੋਂ। ਤੇ ਲੋ ਜੀ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਚੰਗਾ ਟਰੈਕਟਰ ਆ ਬਾਈ। ਕਿਸੇ ਨੇ ਅਰਜਨ ਲੈਣਾ ਹੋਇਆ ਪੰਜ ਸੌ ਪਚਵੰਜਾ, ਗਿਆਰਾਂ ਮਾਡਲ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਤਾਂ ਬਾਈ ਆ ਜਿਓ ਤੇ ਜਾਇਜ਼ ਰੇਟ ਤੇ ਦੇ ਦਾਂਗੇ। ਰਿਮਾਂ ਰੂਮਾਂ ਦਾ ਰੰਗ ਚੈੱਕ ਕਰੋ, ਟਰੈਕਟਰ ਸਾਰਾ ਜੈਨੂਅਨ ਆ ਬਾਈ, ਠੀਕ ਹੈ ਜੀ। ਲੋ ਜੀ, ਧੂਣੇ ਧੂਣੇ ਵਾਲਾ ਬਸ ਮਾੜਾ ਮੋਟਾ ਟਰੈਕਟਰ, ਪੂਰਾ ਚਲਾਈ ਚਲੂਈ ਦਾ ਸਾਫ਼ ਹੈ ਟਰੈਕਟਰ ਬਾਈ, ਠੀਕ ਹੈ ਜੀ। ਤੇ ਗੱਲ ਕਰੀਏ ਟਰੈਕਟਰ ਦੇ ਮੁੱਲ ਦੀ ਤਾਂ ਇਹਦਾ ਮੁੱਲ ਕਰਦੇ ਹਾਂ ਆਪਾਂ ਦੋ ਸੱਤਰ, ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਵਧੀਆ ਕਰ ਦਾਂਗੇ ਜੀ। ਲੈ ਭਾਈ, ਚੱਲਿਆ ਜੀ ਟਰੈਕਟਰ। ਤੇ ਬਹੁਤ ਸਾਰੇ ਵੀਰਾਂ ਦੇ ਆਪਾਂ ਨੂੰ ਫੋਨ ਆਉਂਦੇ ਰਹਿੰਦੇ ਵੀ ਸਾਨੂੰ ਪਾਵਰ ਸਟੀਅਰਿੰਗ ਟਰੈਕਟਰ ਜਾਇਜ਼ ਪੈਸਿਆਂ ਦੇ ਵਿੱਚ ਚਾਹੀਦਾ ਬਾਈ। ਠੀਕ ਹੈ ਜੀ, ਮੀਟਰ ਮੂਟਰ ਬਾਈ ਸਾਰਾ ਦੇਖੋ ਨਵੇਂ ਪਏ ਮੈਂ ਟਰੈਕਟਰ ਦੇ। ਠੀਕ ਹੈ ਜੀ, ਕੋਈ ਮੇਰਾ ਵੀਰ ਚਾਹਵਾਨ ਹੋਇਆ Arjun ਪੰਜ ਸੌ ਪਚਵੰਜਾ ਲੈਣ ਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਦੋ ਸੱਤਰ ਮੁੱਲ ਹੈ, ਮੌਕੇ ਤੇ ਮਾਣ ਤਾਣ ਬਾਈ ਹੋ ਜਾਊਗਾ। ਤੇ ਕਿਸੇ ਨੇ ਵਿੱਚ ਦੇਣਾ ਹੋਇਆ ਉਹ ਵੀ ਕਰ ਲਾਂਗੇ, ਪੁਰਾਣਾ ਟਰੈਕਟਰ ਹੁੰਦਾ ਕਿਸੇ ਕੋਲ। ਠੀਕ ਹੈ ਜੀ, ਤੇ ਫੋਨ ਨੰਬਰ ਆਪਾਂ ਨੇ ਪਾ ਦੇਣਾ ਸਕਰੀਨ ਤੇ। ਠੀਕ ਹੈ ਜੀ, ਤੇ ਲੋ ਜੀ ਬਾਈ, ਪਾਵਰ ਟਰੈਕ ਵੀ ਅੱਜ ਦਿੱਤਾ ਟਰੈਕਟਰ। ਲਓ ਜੀ, ਬਾਕੀ ਹੋਰ ਵੀ ਬਾਈ ਪੁਰਾਣੇ ਟਰੈਕਟਰ ਖੜੇ ਨੇ ਆਪਣੀ ਏਜੰਸੀਆਂ ਦੇ ਵਿੱਚ, ਕਿਸੇ ਨੇ ਹੋਰ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਸੋਨਾਲੀਕਾ ਖੜਾ ਆਪਣੇ ਕੋਲ ਸੱਤ ਸੌ ਚਾਲੀ ਪੀਲੇ ਰੰਗ ਦੇ ਵਿੱਚ। ਠੀਕ ਹੈ ਜੀ, ਇਹ ਵੀ ਵਧੀਆ ਟਰੈਕਟਰ ਆ ਬਾਈ, ਰੋਪੜੇ ਨੰਬਰ ਆ, ਫਸਟ ਓਨਰ ਆ। ਟਾਇਰ ਤਕਰੀਬਨ ਸੱਠ ਕੁ ਪੈਸੇ ਨੇ, ਸਿਰਫ ਟਰੈਕਟਰ ਦੇ ਮਰਾਣਾ ਦੇ ਰੰਗ ਵੱਜਿਆ ਹੋਇਆ, ਬਾਕੀ ਸਾਰਾ ਟਰੈਕਟਰ ਓਰੀਜਨਲ ਹੈ। ਇੰਜਨ ਗੇਅਰ ਦਾ ਵਧੀਆ ਬਾਈ ਟਰੈਕਟਰ। ਠੀਕ ਹੈ ਜੀ, ਪਿੱਛੋਂ ਦੇਖ ਲਓ, ਮੈਸੀ ਇੰਜਨ ਵਾਲਾ ਬਾਈ ਇਹ। ਠੀਕ ਹੈ ਜੀ, ਤੇ ਰਿਮਾਂ ਰੂਮਾਂ ਦਾ ਰੰਗ ਦੇਖੋ ਸਾਰਾ ਨਾਲ ਦਾ ਬਾਈ ਟਰੈਕਟਰ ਦਾ। ਕਿਸੇ ਵੀਰ ਨੇ ਮੈਸ ਸੱਤ ਸੌ ਚਾਲੀ ਲੈਣਾ ਹੋਇਆ ਤਾਂ ਆਪਣੇ ਕੋਲ ਆ ਕੇ ਦੇਖ ਲਿਓ। ਇੱਕ ਚਾਲੀ ਮੁੱਲ ਆ ਬਾਈ, ਮੌਕੇ ਤੇ ਮਾਣ ਤਾਣੇ ਦਾ ਵੀ ਵਧੀਆ ਹੋ ਜਾਊਗਾ। ਤੇ ਬਾਕੀ ਕਿਸੇ ਹੋਰ ਮੇਰੇ ਵੀਰ ਨੇ ਰੋਟਾ ਰਾਟਾਵੀਟਰ ਲੈਣਾ ਹੁੰਦਾ ਬਾਈ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਬਾਕੀ ਆਪਾਂ ਤੁਹਾਨੂੰ ਹੁਣ ਅਗਲੇ ਬਲੌਗਾਂ ਦੇ ਵਿੱਚ ਜਿਹੜੇ ਹੋਰ ਸਾਡੇ ਨਾਲ ਦੀਆਂ ਏਜੰਸੀਆਂ ਦੇ ਵਿੱਚ ਟਰੈਕਟਰ ਖੜੇ ਆ, ਉਹਨਾਂ ਦੀ ਵੀਡੀਓ ਬਣਾ ਕੇ ਪਾਵਾਂਗੇ। ਕਈ ਸਾਰੇ ਵੀਰਾਂ ਦੇ ਥੱਲੇ ਕਮੈਂਟ ਆਏ ਹੋਏ ਆ ਬਾਈ ਜਿਹੜੇ ਹੋਰ ਟਰੈਕਟਰ ਨਾਲ ਦੀਆਂ ਏਜੰਸੀਆਂ 'ਚ ਉਹਨਾਂ ਤੋਂ ਵੀ ਬਲੌਗ ਬਣਾ ਕੇ ਪਾਓ। ਆਪਾਂ ਤੁਹਾਨੂੰ ਕੱਲ੍ਹ ਨੂੰ ਸੋਨਾਲੀਕਾ ਜਾਂ ਸਵਰਾਜ ਵਾਲਿਆਂ ਦੇ ਜਿੰਨੇ ਵੀ ਪੁਰਾਣੇ ਟਰੈਕਟਰ ਆ ਸਾਰਿਆਂ ਦੇ ਬਾਰੇ ਦੇ ਵਿੱਚ ਜਾਣਕਾਰੀ ਦੇ ਦਾਂਗੇ ਜੀ। ਠੀਕ ਹੈ ਜੀ, ਸੋ ਬਾਕੀ ਹੋਰ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਵੀ ਆਪਾਂ ਨੂੰ ਬਾਈ ਦੱਸ ਸਕਦਾ। ਆਪਣਾ ਨੰਬਰ ਲਗਭਗ ਹਰੇਕ ਵੀਡੀਓ ਦੇ ਵਿੱਚ ਪਿਆ ਹੁੰਦਾ। ਬੇਨਤੀ ਆਹੀ ਹੈ ਕਿ ਟਰੈਕਟਰ ਬਾਰੇ ਥੋੜ੍ਹੀ ਜਿਹੀ ਪੂਰੀ ਜਾਣਕਾਰੀ ਪਾ ਦਿਆ ਕਰੋ ਜੀ, ਅਧੂਰੀ ਜਾਣਕਾਰੀ ਨਾ ਦਿਆ ਕਰੋ, ਪੂਰੀ ਪ੍ਰੋਪਰ ਜਾਣਕਾਰੀ ਦੇ ਦਿਆ ਕਰੋ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।